ਆਏ ਵੀਡੀਓ ਹਾਕਮ ਵਾਲੇ ਜੱਗੂ ਦੀ। ਜੱਗੂ ਨੂੰ ਚਾਹੁਣ ਵਾਲਿਆਂ ਲਈ ਖੁਸ਼ਖਬਰੀ ਹੈ ਕਿ ਜੱਗੂ, ਅਕਸਰ ਹੀ ਜੱਗੂ ਬਾਰੇ ਜ਼ਿਆਦਾ ਪੁੱਛਿਆ ਜਾਂਦਾ ਸੀਗਾ ਕਿ ਜੱਗੂ ਨੇ ਕਿੱਥੇ ਖੇਡਣਾ ਗਾ, ਤੇ ਜਦੋਂ ਲਾਈਵ ਮੈਚ ਚੱਲਦੇ ਹੈਗੇ ਉਦੋਂ ਜ਼ਿਆਦਾਤਰ ਕਮੈਂਟ ਜੱਗੂ ਦੇ ਹੀ ਹੁੰਦੇ ਆ ਕਿ ਜੱਗੂ ਕਿੱਥੇ ਖੇਡੂਗਾ। ਜੱਗੂ ਨੇ ਲਾਈਵ ਆ ਕੇ ਦੱਸਿਆ ਗਾ ਕਦੋਂ ਖੇਡਣਾ ਗਾ, ਕਿੱਥੇ ਖੇਡਣਾ ਗਾ। ਵੇਖੋ ਪੂਰੀ ਵੀਡੀਓ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਕਈ ਦਿਨਾਂ ਤੋਂ ਸਾਰੇ ਭਰਾ ਪੁੱਛ ਰਹੇ ਸੀ ਵੀ ਕਦੋਂ ਖੇਡਣਾ ਬਈ, ਕਦੋਂ ਵਾਪਸੀ ਕਰਨੀ ਹੈ, ਹਨਾ। ਤੇ ਕੱਲ੍ਹ ਨੂੰ ਮਿਲਦੇ ਆ ਬਈ ਆਪਾਂ ਅਹਿਮਦਪੁਰ, ਕਬੱਡੀ ਦਾ ਟੂਰਨਾਮੈਂਟ ਕਰਵਾ ਰਹੇ ਆ। ਤੇ ਸਾਰੇ ਆਪਾਂ ਨੂੰ ਚਾਹੁਣ ਵਾਲੇ ਤੇ ਕਬੱਡੀ ਨੂੰ ਪਿਆਰ ਕਰਨ ਵਾਲੇ ਜ਼ਰੂਰ ਪਹੁੰਚਿਓ 13 ਫਰਵਰੀ, ਦਿਨ ਮੰਗਲਵਾਰ। ਤੇ ਆਪਾਂ ਮਿਲਦੇ ਆ ਬਈ, ਟੀਮ ਬਣਾਈ ਆ, ਉੱਥੇ ਖੇਡਦੇ ਆ। ਸਾਰੇ ਜ਼ਰੂਰ ਪਹੁੰਚਿਓ। ਧੰਨਵਾਦ ਜੀ।
ਹਾਂਜੀ, ਤੁਸੀਂ ਵੀਡੀਓ ਦੇ ਵਿੱਚ ਸੁਣਿਆ ਗਾ, ਜੱਗੂ ਹਾਕਮ ਵਾਲੀ ਕੱਲ੍ਹ ਨੂੰ 13 ਫਰਵਰੀ ਨੂੰ ਅਹਿਮਦਪੁਰ ਕਬੱਡੀ ਟੂਰਨਾਮੈਂਟ ਤੇ ਖੇਡਣ ਜਾ ਰਿਹਾ ਗਾ ਤੇ ਉੱਥੇ ਵਾਪਸੀ ਕਰੂਗਾ ਕਬੱਡੀ ਟੂਰਨਾਮੈਂਟ ਤੇ। ਤੇ ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਣਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।